ਨੌਜਵਾਨ ਮੁੰਡੇ ਕੁੜੀ ਹੋਣ, ਭਾਵੇਂ ਸਿੱਖਿਆ ਦੇ ਖੇਤਰ ਦੇ ਵਿੱਚ ਜਾਂ ਫਿਰ ਖੇਡਾਂ ਦੇ ਖੇਤਰ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦਾ ਨਾਮ ਲਗਾਤਾਰ ਰੌਸ਼ਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੱਸਦੇ ਕਿ ਇਸੇ ਕੜੀ ਦੇ ਵਿੱਚ ਹੁਣ ਫਿਰ ਖੇਡਾਂ ਦੇ ਖੇਤਰ 'ਚ ਫਰੀਦਕੋਟ ਜ਼ਿਲ੍ਹੇ ਦੇ ਤਿੰਨ ਨੌਜਵਾਨਾਂ ਨੇ ਪਾਵਰ ਲਿਫਟਿੰਗ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਸੋਨ ਤਗਮਾ ਜਿੱਤਿਆ ਅਤੇ ਪੂਰੀ ਦੁਨੀਆ ਦੇ ਵਿੱਚ ਫਰੀਦਕੋਟ ਦਾ ਨਾਮ ਰੌਸ਼ਨ ਕੀਤਾ ਹੈ। ਜਾਣਕਾਰੀ ਅਨੁਸਾਰ ਪੰਜਾਬ ਦੇ ਪੰਜ ਨੌਜਵਾਨਾਂ ਨੇ ਕਿਰਗਿਸਤਾਨ ਦੇ ਵਿੱਚ ਵਰਲਡ ਪਾਵਰ ਲਿਫਟਿੰਗ ਫੈਡਰੇਸ਼ਨ ਵੱਲੋਂ ਆਯੋਜਿਤ ਏਸ਼ੀਅਨ ਪਾਵਰ ਲਿਫਟਿੰਗ ਜਿਹੜਾ ਮੁਕਾਬਲਾ ਹੈ ਜਿੱਤਿਆ ਹੈ ਅਤੇ ਪੰਜ ਨੌਜਵਾਨਾਂ ਦੇ ਵਿੱਚੋਂ ਫਰੀਦਕੋਟ ਜ਼ਿਲ੍ਹੇ ਦੇ ਪੰਗਰਾਈ ਦੇ ਜਿਹੜੇ ਨੇ ਪੰਜਗਰਾਈ ਕਲਾਂ ਦੇ ਤਿੰਨ ਨੌਜਵਾਨਾਂ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਸੋਨ ਤਗਮਾ ਹਾਸਲ ਕੀਤਾ ਹੈ। ਤੇ ਨੌਜਵਾਨ ਪਿੰਡ ਪਹੁੰਚੇ ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਪਾਵਰ ਲਿਫਟਿੰਗ ਗੇਮ ਖੇਡਦਾ ਜੀ। ਮੈਂ ਏਸ਼ੀਅਨ ਗੇਮਾਂ ਵਿੱਚ ਕਿਰਗਿਸਤਾਨ ਖੇਡਣ ਗਿਆ ਸੀਗਾ ਜੀ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ।
ਤੇ ਕਿਸ ਤਰ੍ਹਾਂ ਮਤਲਬ ਉੱਥੇ ਕਿ ਜਿਹਦੇ ਕਿਹਦੇ ਨਾਲ ਮੁਕਾਬਲਾ ਲਗਾਤਾਰ ਬੋਲੂਗਾ?
ਮੇਰਾ ਮੁਕਾਬਲਾ ਬਹੁਤ ਸਾਰੀਆਂ ਟੀਮਾਂ ਨਾਲ ਸੀਗਾ ਜੀ, ਬਹੁਤ ਸਾਰੇ ਦੇਸ਼ ਆਏ ਸੀਗੇ ਜੀ।
ਕਿਹੜੇ ਕਿਹੜੇ ਦੇਸ਼ ਆਏ?
ਮੇਰੇ ਰਸ਼ੀਆ, ਜਾਪਾਨ, ਚਾਈਨਾ ਤੇ ਬਹੁਤ ਸਾਰੇ ਅਲੱਗ-ਅਲੱਗ ਦੇਸ਼ ਆਏ ਸੀਗੇ ਜੀ ਤੇ ਬਹੁਤ ਵਧੀਆ ਕੰਪੀਟੀਸ਼ਨ ਸੀਗਾ ਜੀ ਤੇ ਮੇਰਾ ਸਭ ਤੋਂ ਵੱਧ ਮੁਕਾਬਲਾ ਰਸ਼ੀਆ ਦੇ ਬੰਦੇ ਨਾਲ ਸੀਗਾ ਜੀ।
ਤੇ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੀ ਤੁਸੀਂ ਰੈਸਲਿੰਗ ਖੇਡ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਡਾ ਸ਼ੌਕ ਪੈਦਾ ਹੋਇਆ?
ਇਹ ਮੈਂ ਦੋ ਮਤਲਬ ਕਿ 16 ਸਾਲਾਂ ਦਾ ਸੀਗਾ ਜੀ, ਉਦੋਂ ਦੀ ਮੇਰੇ ਅੰਦਰ ਮਤਲਬ ਕਿ ਸ਼ੌਂਕ ਸੀਗਾ ਸਪੋਰਟਸਮੈਨ ਬਣਨ ਦਾ ਜੀ ਤੇ ਮੈਂ ਉਸ ਹਿਸਾਬ ਨਾਲ ਹੀ ਤੁਰਿਆ ਗਿਆ, ਮਿਹਨਤ ਲਾਉਂਦਾ ਗਿਆ ਜੀ ਤੇ ਮੈਂ ਫਿਰ ਪਾਵਰ ਲਿਫਟਿੰਗ ਗੇਮ ਬਾਰੇ ਪਤਾ ਕੀਤਾ ਤੇ ਉਸ ਤੋਂ ਬਾਅਦ ਮੈਂ ਇੱਧਰ ਕਰਨ ਲੱਗ ਗਿਆ ਪਾਵਰ ਲਿਫਟਿੰਗ ਗੇਮ ਜੀ।
ਪਰਿਵਾਰ 'ਚ ਕੋਈ ਹੋਰ ਵੀ ਹੈ ਖਿਡਾਰੀ ਤੁਹਾਡੇ?
ਨਹੀਂ, ਹੋਰ ਨਹੀਂ ਗਏ।
ਕੋਈ ਵਰਲਡ ਰਿਕਾਰਡ ਵੀ ਸੁਣਿਆ ਤੁਹਾਡਾ?
ਹਾਂਜੀ, ਮੈਂ ਪਾਵਰ ਲਿਫਟਿੰਗ ਵਿੱਚ ਹੀ ਐਤਕੀ ਏਸ਼ੀਆ ਰਿਕਾਰਡ, ਏਸ਼ੀਆ ਖੇਡਾਂ ਵਿੱਚ ਹੀ ਵਰਲਡ ਰਿਕਾਰਡ ਤੋੜਿਆ ਜੀ। ਪਹਿਲਾਂ 300 ਕਿਲੋ ਦਾ ਵਰਲਡ ਰਿਕਾਰਡ ਸੀਗਾ ਜੀ, ਐਤਕੀ ਮੈਂ 5 ਕਿਲੋ ਤੋਂ ਜ਼ਿਆਦਾ ਲਾ ਕੇ ਸਕੁਐਟ ਦਾ ਵਰਲਡ ਰਿਕਾਰਡ ਤੋੜਿਆ ਤੇ ਬੈਂਚ ਦਾ ਵੀ ਨਾਲ ਹੀ ਤੋੜਿਆ ਜੀ। ਬੈਂਚ ਦਾ 180 ਕਿਲੋ ਸੀ, ਉਹਦੇ ਉੱਤੇ 5 ਕਿਲੋ ਜ਼ਿਆਦਾ ਲਾ ਕਰ ਤੇ ਮੈਂ ਉਹਦਾ ਵੀ ਵਰਲਡ ਰਿਕਾਰਡ ਤੋੜਿਆ ਜੀ।
ਇਹ ਵਰਲਡ ਰਿਕਾਰਡ ਪਹਿਲਾਂ ਕਿਹਦੇ ਕੋਲ ਸੀ?
ਇਹ ਵਰਲਡ ਰਿਕਾਰਡ ਪਹਿਲਾਂ ਕਿਸੇ ਹੀ ਹੋਰ ਇੱਧਰ ਸੀਗਾ, ਅਮਰੀਕਾ ਵਾਲੇ ਪਰਸਨ ਦਾ ਸੀਗਾ ਜੀ ਤੇ ਉਹਦਾ ਸੀਗਾ ਵਰਲਡ ਰਿਕਾਰਡ, ਤੇ ਵਰਲਡ ਰਿਕਾਰਡ ਤੋਂ ਬਾਅਦ ਮੇਰਾ ਡੋਪ ਟੈਸਟ ਵੀ ਉਹਨਾਂ ਨੇ ਲਿਆ ਜੀ ਤੇ ਹੁਣ ਸਰਟੀਫਿਕੇਟ ਕਹਿੰਦੇ ਵਰਲਡ ਰਿਕਾਰਡ ਦੇ ਆਉਣਗੇ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਕੀ ਬਣਨਾ ਚਾਹੁੰਦੇ ਹੋ?
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਲਈ 15 ਸਾਲ ਉਮਰ ਹੈ ਮੇਰੀ।
ਆਕਾਸ਼ਦੀਪ ਜੀ, ਆਪਣੇ ਬਾਰੇ ਦੱਸੋ, ਕਿਹੜੀ ਗੇਮ ਖੇਡਦੇ ਹੋ ਔਰ ਕਿੱਥੇ ਖੇਡ ਕੇ ਆਏ ਔਰ ਕੀ ਐਕਸਪੀਰੀਅੰਸ ਰਿਹਾ?
ਮੈਂ ਹੀ ਪਾਵਰ ਲਿਫਟਿੰਗ ਕਰਦਾ ਤੇ ਮੈਂ ਕਿਰਗਿਸਤਾਨ ਗਿਆ ਸੀ। ਉੱਥੇ ਵੱਖੋ ਵੱਖ ਦੇਸ਼ਾਂ ਤੋਂ ਜਿਹੜੇ ਪਲੇਅਰ ਆਏ ਸੀਗੇ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਗੋਲਡ ਮੈਡਲ ਆਇਆ ਮੇਰਾ।
ਤੇ ਕਿਸ ਤਰ੍ਹਾਂ ਸੋਚ ਸੀਗੀ ਵੀ ਕਿਉਂਕਿ ਤੁਹਾਡੀ ਉਮਰ ਹਜੇ ਬਹੁਤ ਛੋਟੀ ਹੈ ਤੇ ਕਿ ਸ਼ੌਕ ਕਿਵੇਂ ਪੈਦਾ ਹੋਇਆ?
ਮੈਂ ਜੀ ਜੋ 13 ਸਾਲਾਂ ਦਾ ਸੀਗਾ, ਮੈਂ ਜਿੰਮ ਲੱਗ ਗਿਆ ਸੀਗਾ ਤੇ ਮੈਨੂੰ ਉਦੋਂ ਤੋਂ ਹੀ ਸ਼ੌਕ ਪੈਦਾ ਹੋ ਗਿਆ ਸੀ, ਮੈਂ ਗੇਮਾਂ ਦੇ ਵਿੱਚ ਅੱਗੇ ਜਾਣਾ, ਸਪੋਰਟਸਮੈਨ ਬਣਨਾ। ਤੇ ਫਿਰ ਮੈਂ ਜ਼ਿਲ੍ਹੇ 'ਚ ਵੀ ਦੋ ਵਾਰ ਫਰੀਦਕੋਟ ਤੋਂ ਫਸਟ ਗੋਲਡ ਮੈਡਲ ਆਇਆ ਸੀ।
ਮੱਖੀਆਂ ਬਹੁਤ ਹੈ ਇੱਥੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਸਿੰਘ ਮਾਨਕੂ ਜੀ।
ਵਰਿੰਦਰ ਜੀ, ਜਿਹੜੀ ਹੁਣ ਤੁਸੀਂ ਗੇਮ ਖੇਡ ਕੇ ਆਏ ਹੋ, ਕਿਹੜੀ ਗੇਮ ਖੇਡੀ ਸੀ ਔਰ ਕਿਹਦੇ ਨਾਲ ਮੁਕਾਬਲਾ ਸੀਗਾ ਔਰ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਤੁਹਾਡਾ?
ਅਸੀਂ ਹੁਣ ਜੀ ਏਸ਼ੀਅਨ ਗੇਮਾਂ ਖੇਡ ਕੇ ਆਏ ਕਿਰਗਿਸਤਾਨ ਦੇਸ਼ ਵਿੱਚ ਹੀ ਤੇ ਉੱਥੇ ਸਾਡਾ ਮੇਨ ਮੁਕਾਬਲਾ ਰਸ਼ੀਆ ਦੇ ਪਲੇਅਰ ਨਾਲ ਸੀ। ਉੱਥੇ ਵੈਸੇ ਹੋਰ ਵੀ ਕਈ ਕੰਟਰੀ ਸੀਗੇ, ਜਿਵੇਂ ਕਿ ਚਾਈਨਾ ਹੋ ਗਿਆ, ਰਸ਼ੀਆ, ਈਰਾਨ ਤੇ ਕਿਰਗਿਸਤਾਨ ਤੇ ਆਸਟਰੀਆ ਵਰਗੇ ਪਲੇਅਰ, ਆਸਟਰੀਆ ਵਰਗੇ ਦੇਸ਼ਾਂ ਦੇ ਪਲੇਅਰ ਆਏ ਸੀਗੇ ਉੱਥੇ। ਤੇ ਮੈਂ ਸਟ੍ਰੈਕਟ ਕਰਨ ਵਿੱਚ ਭਾਗ ਲਿਆ ਸੀਗਾ ਜੀ ਤੇ ਉੱਥੋਂ ਮੇਰਾ ਪਹਿਲੀ ਪੋਜੀਸ਼ਨ ਆਈ ਸੀਗੀ।
ਕੋਈ ਰਿਕਾਰਡ ਤੋੜਿਆ?
ਨਹੀਂ, ਮੈਂ ਨਹੀਂ ਕੋਈ ਰਿਕਾਰਡ ਤੋੜਿਆ। ਨੈਕਸਟ ਟਾਈਮ ਜ਼ਰੂਰ ਤੋੜਾਂਗੇ ਅਗਲੀ।
ਤੇ ਕੀ ਅੱਗੇ ਕੀ ਸੋਚ ਕੀ ਹੈ, ਕਿਉਂਕਿ ਤੁਸੀਂ ਖੁਦ ਵੀ ਕੋਚ ਔਰ ਆਪਦੇ ਪਿੰਡ ਦੇ ਬੱਚੇ। ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ, ਤੇ ਤੁਹਾਡੇ ਪਿੰਡ ਦੇ ਬੱਚੇ ਅੱਜ ਬੜਿਆ ਤੁਹਾਡਾ ਨਾਮ ਪਿੰਡ ਦਾ ਰੌਸ਼ਨ ਕੀਤਾ ਹੈ।
ਮੇਰਾ ਨਾਮ ਬੀਬੀ ਅਮਰਜੀਤ ਕੌਰ ਜੀ, ਸਾਬਕਾ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਪੰਜ ਗਰਾਈ ਕਲਾਂ ਜੀ। ਤਾਂ ਮੈਂ ਜਿਹੜੇ ਸਾਡੇ ਤਿੰਨੇ ਹੀ ਬੱਚੇ ਬਾਹਰ ਖੇਡ ਕੇ ਆਏ ਆ, ਤਾਂ ਮਤਲਬ ਕਿ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੇ ਪੰਜਾਬ ਦਾ, ਭਾਰਤ ਦਾ, ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਜਾ ਕੇ ਬਾਹਰ ਖੇਡ ਕੇ।
ਕੀ ਕਹਿਣਾ ਚਾਹੁੰਦੇ ਹੋ?
ਤਾਂ ਮਤਲਬ ਕਿ ਜਿਹੜਾ ਤੀਰ ਕਰਨ ਹੈ, ਇਹ ਪਹਿਲਾਂ ਦੁਬਈ ਵੀ ਜਾ ਕੇ ਆਇਆ, ਦੁਬਈ ਖੇਡ ਕੇ ਆਇਆ, ਉੱਥੋਂ ਵੀ ਗੋਲਡ ਮੈਡਲ ਲੈ ਕੇ ਆਇਆ। ਉੱਥੇ ਵੀ ਜਦੋਂ ਸਾਡੇ ਮੁਲਕ ਦਾ ਝੰਡਾ ਲੈ ਕੇ ਬੱਚਾ ਇਨਾਮ ਲੈ ਰਿਹਾ ਸੀ, ਤਾਂ ਉੱਥੇ ਵੀ ਨਾਅਰੇ ਗੂੰਜ ਰਹੇ ਸੀ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ। ਤਾਂ ਅਸੀਂ ਉਦੋਂ ਵੀ ਮੈਂ ਬਹੁਤ ਮਾਣ ਮਹਿਸੂਸ ਕੀਤਾ। ਤਾਂ ਅਸੀਂ ਮਤਲਬ ਕਿ ਮੈਂ ਸਰਕਾਰਾਂ ਨੂੰ ਕੁਝ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਬੱਚੇ ਇੰਨੀ ਮਿਹਨਤ ਕਰਕੇ ਬੱਚੇ ਸਾਡੇ ਦੇਸ਼ ਦਾ